ਕੀ ਸਾਡੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਮਹਿਮਾ ਕਰ ਰਹੀ ਆ, ਕਿ ਉਹਨਾਂ ਦੇ ਫਲਸਫੇ ਤੇ ਚੱਲ ਰਹੀ ਹੈ? ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜਾ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਂ ਉਹਨਾਂ ਨੇ ਜ਼ੁਲਮ ਤੇ ਤਸ਼ੱਦਦ ਦਾ ਮੁਕਾਬਲਾ ਕੀਤਾ, ਕਿ ਆਮ ਆਦਮੀ ਪਾਰਟੀ ਸਰਕਾਰ ਉੱਤੇ ਪਹਿਰਾਦਾਰੀ ਨਹੀਂ ਦੇ ਰਹੀ? ਕਿਉਂਕਿ ਇਸੇ ਸਰਕਾਰ ਦੇ ਹੁੰਦਿਆਂ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ, ਨੌਜਵਾਨਾਂ ਨੂੰ ਮਾਰਿਆ ਗਿਆ। ਇੱਥੇ ਸਾਡੇ ਨੌਜਵਾਨਾਂ ਨੂੰ NSA ਵਰਗੇ ਕਾਲੇ ਕਾਨੂੰਨ ਲਾ ਕੇ ਅਸਾਮ ਦੀਆਂ ਜੇਲ੍ਹਾਂ ਵਿੱਚ ਡੱਕਿਆ ਗਿਆ ਵਾ। ਅੱਜ ਜੋ BJP ਤੇ ਮੋਦੀ ਦੀ ਤਾਨਾਸ਼ਾਹੀ ਦੀ ਨੀਤੀ ਆ, ਬਿਲਕੁਲ ਉਹੀ ਤਾਨਾਸ਼ਾਹੀ ਦੀ ਨੀਤੀ ਪੰਜਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਉਸ ਨੂੰ ਲਾਗੂ ਕੀਤਾ। ਚਾਹੇ ਉਹ ਤਸ਼ੱਦਦ ਦੀ ਗੱਲ ਆ, ਜਿਵੇਂ ਉਹ ਦੁਰਉਪਯੋਗ ਕਰਦੇ ਨੇ ED ਤੇ CBI ਦੀ ਏਜੰਸੀਆਂ ਦਾ, ਇਹ ਉਹਦੇ ਨਾਲੋਂ ਵੱਧ ਪੰਜਾਬ ਦੇ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਕੀਤਾ ਜਾ ਰਿਹਾ।
ਕਾਂਗਰਸੀ ਆਗੂ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਦੀ ਸਖਤ ਸ਼ਬਦਾਂ ਵਿੱਚ ਆਲੋਚਨਾ ਕਰਦਿਆਂ ਕਿਹਾ ਕਿ ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਗੁਰੂ ਸਾਹਿਬ ਦੇ ਫਲਸਫੇ ਦੇ ਉਲਟ ਨੀਤੀਆਂ ਦੀ ਨਿੰਦਾ ਕਰਦਾ ਹਾਂ। ਉਨ੍ਹਾਂ ਕਿਹਾ ਕਿ ਸਰਕਾਰ ਨੇ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਵੀ ਵਿਤਕਰਾ ਨਹੀਂ ਛੱਡਿਆ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਜੇ ਦੇ ਧਰਮ ਦੀ ਰਾਖੀ ਲਈ ਆਪਣੀ ਸ਼ਹਾਦਤ ਦਿੱਤੀ। ਹਿੰਦੂ ਧਰਮ ਦੀ ਥਾਂ ਕੋਈ ਹੋਰ ਧਰਮ ਵੀ ਹੁੰਦਾ ਤਾਂ ਵੀ ਉਹਨਾਂ ਨੇ ਰਾਖੀ ਕਰਨੀ ਹੀ ਸੀ, ਪਰ ਇਸ ਦੇਸ਼ ਵਿੱਚ ਸਿੱਖਾਂ ਨੂੰ ਕੀ ਮਿਲਿਆ? ਬੇਗੁਨਾਹਾਂ ਨੂੰ ਕਤਲ ਕੀਤਾ ਗਿਆ, ਸਾਡੇ ਨੌਜਵਾਨਾਂ ਦੇ ਕਤਲ ਹੋਏ। ਮੌਜੂਦਾ ਸਮੇਂ ਵੀ ਕਿੰਨੇ ਹੀ ਲੋਕਾਂ ਦੇ ਮਨੁੱਖੀ ਹੱਕਾਂ ਦਾ ਘਾਣ ਹੋ ਰਿਹਾ ਹੈ। ਇੰਨਾ ਹੀ ਨਹੀਂ, ਭਾਰਤ ਦੀ ਸਰਕਾਰ ਨੇ ਦੇਸ਼ ਤੋਂ ਬਾਹਰ ਵੀ ਸਿੱਖਾਂ ਨੂੰ ਕਤਲ ਕਰਨ ਦੀਆਂ ਸਾਜ਼ਿਸ਼ਾਂ ਰਚੀਆਂ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਮੋਦੀ ਅਤੇ ਅਮਿਤ ਸ਼ਾਹ ਇੱਕ ਨੀਤੀ ਤਹਿਤ ਚੱਲ ਰਹੇ ਹਨ, ਉਸੇ ਨੀਤੀ ਤੇ ਪੰਜਾਬ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਚੱਲ ਰਹੇ ਹਨ। ਇੱਕ ਪਾਸੇ ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਨ ਤਾਂ ਦੂਜੇ ਪਾਸੇ ਕਿੰਨੇ ਹੀ ਲੋਕਾਂ ਦੇ ਮਨੁੱਖੀ ਹੱਕਾਂ ਦਾ ਘਾਣ ਕਰ ਰਹੇ ਹਨ।
ਦੋਸਤੋ, ਅੱਜ ਅਸੀਂ ਬੜੀ ਉਮੀਦ ਨਾਲ ਆਏ ਸੀਗੇ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਮਹਿਮਾ ਹੋਣੀ ਸੀ ਇੱਥੇ। 350 ਸਾਲ ਬੀਤ ਗਏ ਉਹਨਾਂ ਦੀ ਸ਼ਹਾਦਤ ਨੂੰ, ਜਿਸ ਨੇ ਮਨੁੱਖਤਾ ਨੂੰ ਬਹੁਤ ਵੱਡਾ ਸੁਨੇਹਾ ਦਿੱਤਾ। ਅੱਜ ਉਹਦੀ ਚਰਚਾ ਕਰਨ ਵਾਸਤੇ ਅਸੀਂ ਇਕੱਠੇ ਹੋਏ ਸੀ, ਲੇਕਿਨ ਅਫਸੋਸ, ਇੱਕ ਵਾਰ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਸਪੀਕਰ ਆਪਣਾ ਪੱਖਪਾਤੀ ਰਵੱਈਆ ਨਹੀਂ ਛੱਡ ਸਕੇ। ਅਨੰਦਪੁਰ ਦੀ ਧਰਤੀ ਤੇ ਸੈਸ਼ਨ ਲਿਆਉਣ ਦਾ ਮਤਲਬ ਸੀਗਾ ਕਿ ਇੱਕ ਬਰਾਬਰ ਦਾ ਸੁਨੇਹਾ, ਇੱਕ ਬਰਾਬਰ ਦਾ ਸਮਾਂ ਔਰ ਪੰਜਾਬ ਦੀ ਗੱਲ ਕਹਿਣ ਦਾ ਖੁੱਲੀ ਇਜਾਜ਼ਤ ਹੋਣੀ ਚਾਹੀਦੀ ਸੀ। ਲੇਕਿਨ ਅੱਜ ਜਦੋਂ ਮੁੱਖ ਮੰਤਰੀ ਨੂੰ ਸਮਾਂ ਦੇ ਦਿੱਤਾ ਤਾਂ ਮੈਂ ਉੱਥੇ ਖੜ ਕੇ ਪ੍ਰੋਟੈਸਟ ਕੀਤਾ ਕਿ ਤੁਸੀਂ ਅੱਜ ਜੋ ਰਵੱਈਆ ਤੁਹਾਡਾ ਸਪੀਕਰ ਸਾਹਿਬ ਚੰਡੀਗੜ੍ਹ ਵਿੱਚ ਆ, ਉਹ ਤੁਸੀਂ ਛੱਡ ਨਹੀਂ ਸਕੇ, ਤੁਸੀਂ ਅਨੰਦਪੁਰ ਦੀ ਧਰਤੀ ਤੇ ਆਣ ਕੇ ਵੀ ਸਾਡੇ ਨਾਲ ਵਿਤਕਰਾ ਕੀਤਾ ਵਾ। ਮੈਂ ਤਾਂ ਪੁੱਛਣਾ ਸੀਗਾ ਕਿ ਕੀ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਕੁਰਬਾਨੀ ਦਾ ਮਨੁੱਖਤਾ ਨੂੰ ਸੁਨੇਹਾ ਕੀ ਸੀਗਾ? ਕਿਉਂਕਿ ਮੇਰੇ ਮੁਤਾਬਕ ਸਭ ਤੋਂ ਵੱਡਾ ਸੁਨੇਹਾ ਉਹਨਾਂ ਦਾ ਸੀਗਾ ਮਨੁੱਖੀ ਅਧਿਕਾਰਾਂ ਨੂੰ ਅਪਹੋਲਡ ਕਰਨ ਦਾ। ਇਹ ਸ਼ਹਾਦਤ ਉਹਨਾਂ ਦੀ ਕੇਵਲ ਕਸ਼ਮੀਰ ਦੇ ਪੰਡਤਾਂ ਬ੍ਰਾਹਮਣਾਂ ਦੀ ਖਾਤਰ ਨਹੀਂ ਹੋਈ।
ਅਗਰ ਕੋਈ ਹੋਰ ਧਰਮ ਦਾ ਵੀ ਵਿਅਕਤੀ ਉੱਥੇ ਆ ਜਾਂਦੇ ਤਾਂ ਉਹਨਾਂ ਨੇ ਉਹਨਾਂ ਵਾਸਤੇ ਵੀ ਚੱਲ ਕੇ ਇਦਾਂ ਹੀ ਆਪਣਾ ਸੀਸ ਦਾ ਬਲੀਦਾਨ ਕਰਨਾ ਸੀਗਾ। ਉਹਨਾਂ ਦੀ ਸ਼ਹਾਦਤ ਜ਼ੁਲਮ ਤੇ ਤਸ਼ੱਦਦ ਦੇ ਖਿਲਾਫ ਹੋਈ ਆ। ਬੇਸਿਕਲੀ ਉਹ ਇੱਕ ਉਸ ਸਦੀ ਦੇ ਸਭ ਤੋਂ ਵੱਡੇ ਹਿਊਮਨ ਰਾਈਟ ਐਕਟਿਵਿਸਟ ਹੋਏ ਨੇ। ਕੀ ਅੱਜ ਭਾਰਤ ਦੇਸ਼ ਵਿੱਚ ਹਿਊਮਨ ਰਾਈਟਸ ਅਪਹੋਲਡ ਕੀਤੇ ਜਾ ਰਹੇ ਨੇ? ਬਹੁਤ ਸਾਰੇ ਮੈਂ ਜਾਣਦਾ ਲਿਖਾਰੀ, ਬਹੁਤ ਸਾਰੇ ਇੰਟੈਲੈਕਚੁਅਲ, ਬਹੁਤ ਸਾਰੇ ਮੀਡੀਆ ਦੇ ਲੋਕ ਕਈ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਡੱਕੇ ਹੋਏ ਨੇ। ਕਾਲੇ ਕਾਨੂੰਨ, NSA ਔਰ ਯੂਆਪਾ ਵਰਗੇ ਕਾਨੂੰਨਾਂ 'ਚ ਉਹਨਾਂ ਨੂੰ ਅੰਦਰ ਡੱਕਿਆ ਹੋਇਆ। ਬਹੁਤ ਸਾਰੇ ਲੋਕਾਂ ਦੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋਈਆਂ ਇਸ ਦੇਸ਼ ਦੇ ਵਿੱਚ। ਗੈਰ ਸੰਵਿਧਾਨਿਕ ਤਰੀਕੇ ਵਰਤ ਕੇ ਲੋਕਾਂ ਨੂੰ ਮਾਰਿਆ ਗਿਆ, ਆਵਾਜ਼ ਬੰਦ ਕਰਾਈ, ਇੱਥੋਂ ਤੱਕ ਕਿ ਵਿਦੇਸ਼ਾਂ ਤੱਕ ਵੀ ਇਹ ਨੀਤੀ ਗਈ ਤੇ ਬਹੁਤ ਸਾਰੇ ਲੋਕਾਂ ਨੂੰ ਵਿਦੇਸ਼ ਧਰਤੀ ਦੇ ਉੱਤੇ ਵੀ ਸ਼ਿਕਾਰ ਬਣਾਇਆ ਗਿਆ। ਕੀ ਸਾਡੀ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਅੰਦਰ ਮਹਿਮਾ ਕਰ ਰਹੀ ਆ, ਕਿ ਉਹਨਾਂ ਦੇ ਫਲਸਫੇ ਤੇ ਚੱਲ ਰਹੀ ਹੈ? ਕਿ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜਾ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਜਾਂ ਉਹਨਾਂ ਨੇ ਜ਼ੁਲਮ ਤੇ ਤਸ਼ੱਦਦ ਦਾ ਮੁਕਾਬਲਾ ਕੀਤਾ, ਕੀ ਆਮ ਆਦਮੀ ਪਾਰਟੀ ਸਰਕਾਰ ਉੱਤੇ ਪਹਿਰਾਦਾਰੀ ਨਹੀਂ ਦੇ ਰਹੀ? ਕਿਉਂਕਿ ਇਸੇ ਸਰਕਾਰ ਦੇ ਹੁੰਦਿਆਂ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ, ਨੌਜਵਾਨਾਂ ਨੂੰ ਮਾਰਿਆ ਗਿਆ ਇੱਥੇ। ਸਾਡੇ ਨੌਜਵਾਨਾਂ ਨੂੰ NSA ਵਰਗੇ ਕਾਲੇ ਕਾਨੂੰਨ ਲਾ ਕੇ ਅਸਾਮ ਦੀਆਂ ਜੇਲ੍ਹਾਂ ਵਿੱਚ ਡੱਕਿਆ ਗਿਆ ਵਾ। ਪਤਾ ਨਹੀਂ ਕਿੰਨਾ ਮੀਡੀਆ ਦਾ ਇੱਥੇ ਘਾਣ ਕੀਤਾ ਗਿਆ, ਕਿਵੇਂ ਆਜ਼ਾਦ ਭਾਰਤ ਵਿੱਚ ਆਜ਼ਾਦ ਮੀਡੀਆ ਦੀ ਆਵਾਜ਼ ਨੂੰ ਦਬਾਇਆ ਗਿਆ, ਕਿਵੇਂ ਝੂਠੇ ਪਰਚਿਆਂ ਦੀ ਇੱਕ ਲੜੀ ਲੱਗ ਕੇ ਕੋਈ ਬਖਸ਼ਿਆ ਨਹੀਂ ਗਿਆ, ਚਾਹੇ ਉਹ ਕੋਈ ਐਕਟਿਵਿਸਟ ਆ, ਚਾਹੇ ਕੋਈ RTI ਦਾ ਕੋਈ ਕਾਰਕੁਨ ਆ। ਕੀ ਇਹ ਅੱਜ ਦੀ ਇਹ ਸਰਕਾਰ ਗੁਰੂ ਤੇਗ ਬਹਾਦਰ ਸਾਹਿਬ ਦੇ ਫਲਸਫੇ ਵਿੱਚ ਯਕੀਨ ਰੱਖਦੀ ਹੈ? ਮੇਰੇ ਹਿਸਾਬ ਨਾਲ ਬਿਲਕੁਲ ਯਕੀਨ ਨਹੀਂ ਰੱਖਦੀ। ਅਗਰ ਰੱਖਦੀ ਹੁੰਦੀ ਤਾਂ ਫਿਰ ਇਸ ਤਰ੍ਹਾਂ ਦੀ ਗ੍ਰੋਸ ਹਿਊਮਨ ਰਾਈਟ ਵਾਇਓਲੇਸ਼ਨਸ ਇਹ ਸਰਕਾਰ ਪਿਛਲੇ 4 ਸਾਲ ਤੋਂ ਨਾ ਕਰਦੀ। ਇਸ ਕਰਕੇ ਮੈਂ ਅੱਜ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਨਾਲ ਕੀਤੀਆਂ ਸਾਂਝੀਆਂ, ਇਹ ਅੰਦਰ ਕਰਨੀਆਂ ਸੀਗੀਆਂ, ਜਿਸ ਸੂਬੇ ਦੇ ਉੱਤੇ ਸਾਡੇ ਪੁਰਖਿਆਂ ਦਾ ਖੂਨ ਡੁੱਲਿਆ ਹੋਇਆ ਵਾ। ਇਸ ਲਈ ਮੈਂ ਕਹੂੰਗਾ ਕਿ ਅੱਜ ਜੋ BJP ਤੇ ਮੋਦੀ ਦੀ ਤਾਨਾਸ਼ਾਹੀ ਦੀ ਨੀਤੀ ਆ, ਬਿਲਕੁਲ ਉਹੀ ਤਾਨਾਸ਼ਾਹੀ ਦੀ ਨੀਤੀ ਪੰਜਾਬ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਉਸ ਨੂੰ ਲਾਗੂ ਕੀਤਾ। ਚਾਹੇ ਉਹ ਤਸ਼ੱਦਦ ਦੀ ਗੱਲ ਆ, ਜਿਵੇਂ ਉਹ ਦੁਰਉਪਯੋਗ ਕਰਦੇ ਨੇ ED ਤੇ CBI ਦੀ ਏਜੰਸੀਆਂ ਦਾ, ਇਹ ਉਹਦੇ ਨਾਲੋਂ ਵੱਧ ਪੰਜਾਬ ਦੇ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਕੀਤਾ ਜਾ ਰਿਹਾ। ਭੁੱਲਰ ਤਾਂ ਇਹਨਾਂ ਕੋਲ ਫੜਿਆ ਨਹੀਂ ਗਿਆ, 7.5 ਕਰੋੜ ਕੈਸ਼ ਨਿਕਲਿਆ, 2.5 ਕਿਲੋ ਸੋਨਾ ਨਿਕਲਿਆ, ਦੁਬਈ ਤੇ ਕੈਨੇਡਾ 'ਚ ਪ੍ਰਾਪਰਟੀਆਂ ਇਹਨਾਂ ਦੇ ਨੱਕ ਦੇ ਥੱਲੇ ਬੈਠਾ, ਪਰ ਉਹ CBI ਨੇ ਆਣ ਕੇ ਫੜ ਲਿਆ। ਇਸ ਕਰਕੇ ਇਹਨਾਂ ਦੀ ਉਹ ਜਿਹੜੀ ਕੱਟੜ ਇਮਾਨਦਾਰੀ ਦਾ ਫੱਟਾ, ਉਹ ਵੀ ਖਤਮ।